ਲਗਾਤਾਰ 15 ਤੋਂ 20 ਸਾਲਾਂ ਤੋਂ ਲਗਾਤਾਰ ਪੰਜਾਬ ਦੇ ਬਸ ਬਸ ਵਿਭਾਗਾਂ ਦੇ ਵਿੱਚ ਸੱਚੇ ਮੁਲਾਜ਼ਮਾਂ ਦੇ ਤੌਰ ਦੇ ਉੱਪਰ ਕੰਮ ਕਰਦੇ ਆ ਰਹੇ ਆ ਪਿਛਲੇ ਕਾਲੀਆਂ ਬਖਤ ਵੀ ਸਾਨੂੰ ਕੁੱਟਿਆ ਗਿਆ ਲਤਾੜਿਆ ਗਿਆ ਉਸ ਤੋਂ ਬਾਅਦ ਕਾਂਗਰਸ ਦੀ ਸਰਕਾਰ ਆਈ ਹੈ ਅੱਜ ਅਸੀਂ ਵਾਟਰ ਸਪਲਾਈ ਡਿਪਾਰਟਮੈਂਟ ਦੇ ਵਿੱਚ ਤੁਹਾਂਗੇ ਤੇ ਠੇਕਾ ਮੁਲਾਜ਼ਮਾਂ ਦੀ ਵਰਸ ਮੋਰਜਾ ਪੰਜਾਬ ਦੇ ਬੈਨਰ ਖੇਲੇ ਤਕਰੀਬਨ 24 ਡਿਪਾਰਟਮੈਂਟਾਂ ਦੀਆਂ 24 ਜੱਥੇ ਬੰਦੀਆਂ ਨੇ ਜਿਹੜੀਆਂ ਕੰਮ ਕਰਦੀਆਂ ਨੇ ਮਾਜੋਗ ਮੁੱਖ ਮੰਤਰੀ ਸਾਹਿਬ ਜਿਹੜਾ ਨਾ ਮੁੱਖ ਮੰਤਰੀ ਚੰਨੀ ਸਾਹਿਬ ਸੀਗੇ ਉਦੋਂ ਅਸੀਂ ਲਗਾਤਾਰ ਧਰਨੇ ਦੇ ਉੱਪਰ ਬੈਠੇ ਸੀਗੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਸਾਹਿਬ ਜੀ ਸਾਡੇ ਉਰੇ ਹਲਕੇ ਸਮਾਣੇ ਤੋਂ ਕੈਬਨਿਟ ਮੰਤਰੀ ਚੇਤਨ ਸਿੰਘ ਜੋੜਾ ਮਾਜਰਾ ਨੇ ਜਿਹੜੇ ਇਹ ਬਕਾਇਦਾ ਸਾਡੇ ਪ੍ਰੋਗਰਾਮਾਂ ਦੇ ਵਿੱਚ ਬੋਲਦੇ ਆਉਂਦੇ ଥିਗੇ ਔਰ ਇਹਦੇ ਨਾਲ ਹੀ ਸਾਨੂੰ ਜਨਨਿਕ ਹੰਦਰਦੀ ਲੈ ਕੇ ਆਉਂਦੇ ଥିਗੇ ਕਿ ਜਦੋਂ ਸਾਡੀ ਸਰਕਾਰ ਆ ਗਈ ਤਾਂ ਅਸੀਂ ਮਸਲੇ ਹੱਲ ਕਰਾਂਗੇ ਪਰੰਤੂ ਬਦਕ ਸਮਤੀ ਇਹ ਅਸੀਂ 20 ਵਾਰੀ ਲਗਾਤਾਰ ਪੰਜਾਬ ਦੇ ਵੱਖ-ਵੱਖ ਜ਼ਿਲ੍ਹਿਆਂ ਦੇ ਵਿੱਚ ਇੱਥੋਂ ਤੱਕ ਕਿ ਸੀਐਮ ਸਾਹਿਬ ਦੇ ਸ਼ਹਿਰ ਸੰਗਰੂਰ ਦੇ ਵਿੱਚ ਵੀ ਹਾਈਵੇ ਜਾਮ ਕਰਕੇ ਉੱਥੋਂ ਦੇ ਡੀਸੀ ਸਾਹਿਬਾਨਾਂ ਵੱਲੋਂ ਸਾਨੂੰ ਜਦੋਂ ਲਿਖਤੀ ਰੂਪ ਦੇ ਵਿੱਚ ਮੀਟਿੰਗ ਦਾ ਸੱਦਾ ਦਿੱਤਾ ਜਾ ਰਿਹਾ ਵੀ ਮੁੱਖ ਮੰਤਰੀ ਸਾਹਿਬ ਬਿਲਕੁਲ ਤੁਹਾਡੇ ਨਾਲ ਮਿਲ ਨਹੀਂ ਕਰਨਗੇ ਅਸੀਂ 19 ਵਾਰ ਲਗਾਤਾਰ ਚੰਡੀਗੜ੍ਹ ਮੀਟਿੰਗ ਕਰਨ ਵਾਸਤੇ ਗਿਆਗੇ ਪੰਜਾਬ ਦੇ ਮੁੱਖ ਮੰਤਰੀ ਸਾਹਿਬ ਜਿਹੜੇ ਇਹ ਗੱਲ ਕਹਿੰਦੇ ਸੀਗੇ ਕਿ ਪੰਜਾਬ ਦੀ ਸਰਕਾਰਾ ਸੱਥਾ ਦੇ ਵਿੱਚ ਚੱਲੂਗੀ ਪੰਜਾਬ ਦੀ ਬਦਕਿਸਮਤੀ ਹੈ ਕਿ ਵਿਭਾਗ ਨੇ ਪੱਕੇ ਨਹੀਂਗੇ ਤੇ ਮੁਲਾਜ਼ਮ ਕੱਚੇ ਰਹੇਗੇ ਪਰ ਤੁਸੀਂ ਸਾਡੇ ਨਾਲ ਇੱਕ ਵਾਰੀ ਵੀ ਮੁਲਾਕਾਤ ਨਹੀਂ ਕੀਤੀ ਇੱਥੇ ਰੋ 4 ਵਜੇ ਨਿਕਲਦੇ ਆਗੇ ਤੇ 10 ਵਾਰ ਤੇ ਉਹ ਚੰਡੀਗੜ੍ਹ ਪਾਉਂਦੇ ਆਗੇ 5 ਵਜੇ ਤੱਕ ਸਾਨੂੰ ਪਹੁੰਚਾਇਆ ਜਾਂਦਾ 5 ਵਜੇ ਤੋਂ ਬਾਅਦ ਦੇ ਵਿੱਚ ਸਾਨੂੰ ਇਹ ਗੱਲ ਕਹਿ ਕੇ ਮੋੜਿਆ ਜਾਂਦਾਗਾ ਕਿ ਮੁੱਖ ਮੰਤਰੀ ਸਾਹਿਬ ਦਾ ਸਟੂਲ ਬੀਜੀ ਹੈਗਾ ਵੀ ਉਹ ਮਿਲ ਨਹੀਂ ਸਕਦੇ ਜੀ ਗੱਲ ਕਰਾਂਗੇ ਬਿਲਕੁਲ ਜਿਹੜੀਆਂ ਪਿਛਲੀਆਂ ਸਰਕਾਰਾਂ ਸੀ ਉਸ ਟੀਮ ਦਾ ਕਾਇਨਸ ਕਰਨਾ ਸਾਡੇ ਬਰਾਦਰ ਕੱਟੇ ਹੁੰਦੇ ਸੀ ਲੱਗਦਾ ਉਹਨਾਂ ਨੇ 2004 ਦੇ ਵਿੱਚ ਕੱਟੇ ਸ਼ੁਰੂ ਕੀਤੇ ਸੀ ਮੁੱਖ ਮੰਤਰੀ ਵੀ ਕਾਂਗਰਸ ਦੀ ਸਰਕਾਰ ਦੀ ਅਤੇ ਕੇਂਦਰ ਵਿੱਚ ਜੀਪੀ ਦੀ ਸਰਕਾਰ ਦੀ ਕਾਲੀਆਂ ਦੀ 2005 ਦੀ ਸਰਕਾਰ ਤੋਂ ਉਹਨਾਂ ਨੇ ਕੱਟੇ ਰੱਖੇ ਤੇ ਨਹੀਂ ਰੱਖੇ ਜੀ ਇਹ ਪਹਿਲੀ ਸਰਕਾਰ ਜਿਹਨੇ ਆ ਕੇ ਕੱਚੇ ਨੂੰ ਪਰਦੇ ਕਰਿਆ ਉਹ ਜਿਹੜੇ ਅੱਗੇ ਤੋਂ ਅਪਲਾਈ ਕਰਦੇ ਕਰ ਰਹੇ ਆ ਅੱਗੇ ਕਰਤੀ ਕਰਦੇ ਉਹ ਤਰ੍ਹਾਂ ਦੇ ਉਹ ਨੰਬਰ ਜਦੋਂ ਉਹ ਦਿਨ ਸਾਰੀ ਸੋਚ ਇੱਕ ਟੂਮੇਟੀ ਬਣਾਈ ਜਾਂਦੀ ਸਾਡੇ ਕਮੇਟੀ ਪੂਰੀ ਪ੍ਰੋਸੈਸ ਚੱਲਦੀ ਸਾਡੇ ਸਿਹਤ ਮੈਕਮੈਂਟ ਜਿਹਨੂੰ ਐਜੂਕੇਸ਼ਨ ਦੇ ਹੋ ਗਿਆ ਉਹਦੇ ਚੋਂ ਜਦੋਂ ਅਪਨਾ ਉਹਦੀ ਸਾਰੀ ਨਿਗਰਤੀ ਨਾਣੀ ਪੈਂਦੀ ਹੈ ਪਨੈਸਟਿਕ ਰਿਸਟੜੀ ਪੈਂਦੀ ਹੈ ਆਪਾਂ ਸੌਣ ਦੀ ਜਿਹੜਾ ਪੈਂਦੀ ਹੈ ਚਾਰ ਪੰਜ ਮਹਿਕਮੇ ਹੈ ਕਈ ਜਗ੍ਹਾ ਤੇ ਕੇਂਦਰ ਸਰਕਾਰ ਦੇ ਨਾਲ ਵੀ ਸੰਬੰਧ ਹੁੰਦਾ ਪਰ ਫਿਰ ਕੁਝ ਅਪਲਾਈ ਜਿਹੜੀਆਂ ਸਕੀਮਾਂ ਕੇਂਦਰ ਜਿਹੜੀਆਂ ਹੈ ਉਹ ਸਾਰੀਆਂ ਜਿਵੇਂ ਜਿਵੇਂ ਹਾਰਡ ਸਿਅਰ ਹੋ ਰਹੀਆ ਇਸ ਸਰਕਾਰ ਦੀ ਪਾਲਿਸੀ ਆ ਕੇ ਕੱਚਿਆਂ ਨੂੰ ਬੱਤੇ ਕਰਨਾ ਸ਼ੁਰੂਆਤ ਤਾਂ ਕੀਤੀ ਆ ਕੁਝ ਬੰਦੇ ਹੋਏ ਐਜੂਕੇਸ਼ਨ ਦੇ ਹੋਏ ਸਾਡੇ ਬੰਦੇ ਉਹਨੂੰ ਕੱਢਾਂਗੇ ਤੁਹਾਨੂੰ ਕਿਸੀ ਕਿਸੇ ਕੱਚੇ ਮਾਜੂਰ ਨੂੰ ਕੱਢ ਨਹੀਂ ਗਏ ਕਰਦੇ ਰਹੇ ਤੁਹਾਨੂੰ ਕਰਾਂਗੇ ਤੁਹਾਨੂੰ ਵੀ ਕਰਾਂਗੇ ਉਹਨਾਂ ਦੇ ਅਧਿਕਾਰ ਨਾਲ ਕੋਮੇਟੀਆਂ ਬਣ ਗਈਆਂ ਹੋਈਆਂ ਕਮੇਟੀਆਂ ਕੰਮ ਕਰ ਰਹੀਆਂ ਮੰਤਰੀ ਸਾਹਿਬ ਸਾਡੀ ਬੇਨਤੀ ਇਹ ਆ ਸਾਡੀ ਕਮੇਟੀ ਵਾਲੇ ਕੋਈ ਰੋਲਾ ਨਹੀਂ ਵੀ ਵਾਰਾ ਮੰਤਰੀ ਪੰਜਾਬ ਦੇ ਉਹਨੂੰ ਤੁਸੀਂ ਕਹਿੰਦੇ ਹੋ ਮੌਤਮੰਤਰੀ ਆਟਾ ਗਰੀਬ ਧਰ ਦਾ ਬਾਹ ਫੜ ਕੇ ਗੱਲ ਕਰ ਲੋ ਸਾਨੂੰ ਵੀ ਵਾਰਾਂ ਦਿੱਕਤੀ ਮੀਟਿੰਗ ਦਿੱਤੀ ਆ ਚੰਡੀਗੜ੍ਹ ਮੈਂ ਹੀ ਮੀਟਿੰਗ ਢੀਲ ਕਰ ਲਿਆ ਲਾ ਮੈਂ ਤੁਹਾਡਾ ਤੁਸੀਂ ਕਹਿ ਰਹੇ ਹੋ ਵਸੇ ਲੋਕਾਂ ਨੂੰ ਮੰਨਦੇ ਵੀ ਮੈਂ ਮੰਗ ਪੱਤਰ ਤੁਹਾਨੂੰ ਦਿਖਾ ਦਿਆਂ ਕਿੰਨੇ ਦਿੱਤੇ ਹਨ ਕਿੰਨੇ ਮੈਂ ਨਹੀਂ ਅਸੀਂ ਤਾਂ ਮੈਂ ਤਾਂ ਮਿਲਦਾ ਕਿ ਮੈਂ ਤਾਂ ਸਾਰੇ ਨੂੰ ਸਾਡੇ ਮੈਟਰ ਇਹ ਨਹੀਂ ਜੀ ਵੀ ਸਾਨੂੰ ਅੱਜ ਰੈਗੂਲਰ ਸਾਡਾ ਮੈਟਰ ਹੈ ਵੀ 20 ਵਰਾ ਮੁੱਖ ਮੰਤਰੀ ਮੀਟਿੰਗਾਂ ਦਾ ਕਰਦਾਂਗੇ ਜੀ ਕਰਦਾਂਗੇ ਸਾਡੇ ਨਾਲ ਮੀਟਿੰਗ ਕਰਾ ਦੇ ਜੇ ਉਹ ਮੀਟਿੰਗ ਕਰਾ ਦੋਗੇ ਉਹ ਕੀ ਕਰਦਾਂਗੇ ਨਾਰਾ ਨਹੀਂ ਕਰਦਾ ਬੰਦ ਕਰ ਮੇਰੀ ਗੱਲ ਸੁਣੋ ਇੱਕੋ ਹੀ ਸਰਕਾਰ ਹੈ ਜਿਹਦੀ ਇਹ ਪਹੁੰਚੀ ਪੱਕੇ ਕਰਦੀ ਅੱਜ ਮੇਰੀ ਗੱਲ ਤਾਂ ਸੁਣ ਲੈ ਇੱਕੋ ਹੀ ਸਰਕਾਰ ਹੈ ਜਿਹਨੇ ਇੱਕੋ ਇਹੋ ਜਿਹਾ ਮੁੱਖ ਮੰਤਰੀ ਜਿਹਨੇ 20 ਵਰਾ ਮੁ ਚੰਗਾ ਸੀਗਾ ਤਾਂ ਉਹ ਹੀ ਤਾਂ ਦਿੱਤਾ ਕੱਖ ਨਹੀਂ ਭਾਵਾ ਉਹਨਾਂ ਨੇ ਦਿੱਤਾ ਕੱਖ ਨਹੀਂ ਮੀਟਿੰਗ ਕਰਨਾ ਮੀਟਿੰਗ ਕਰਾ ਦਿਓ ਜਿਓ ਕੱਖ ਨਾਲ ਮੀਟਿੰਗ ਕਰਾ ਦਿਓ ਇਹਨੇ ਮੀਟਿੰਗ ਵੀ ਨਹੀਂ ਕਰਦੇ ਆਪਣੀ ਪਾਲਿਸੀ ਬ੍ਰਦਰ ਰਹੀ ਆ ਵੀ ਜਿਓ ਕੱਖ ਨਾਲ ਮੀਟਿੰਗ ਕਰਾ ਦੇ ਮੇਰੀ ਗੱਲ ਸੁਣੋ ਮੇਰੇ ਐਮ ਐਲ اے ਸਾਹਿਬ ਮੀਟਿੰਗ ਨਹੀਂ ਕਰਦੇ ਕਿਸੇ ਘਰੇ ਸੋਣ ਨਹੀਂ ਕਰਦੇ ਰੇਫਰ ਤੋਂ ਸੁਣਦਾ ਗੱਲ ਹੈ ਹਾਂਜੀ ਕਿੰਨੀਆਂ ਕਟੂੜੀਆਂ ਹੋਣੀਆਂ ਆ ਪੰਜਾਬ ਦੇ ਸਾਰੇ ਸਾਰਿਆਂ ਨੇ ਬੁਲਾਉਂਦੇ ਕਿੰਨੀਆਂ ਜਿਹੜਾ ਨਾਲ ਰਹੀਆਂ ਜੀ ਥਰੇਕ ਮੈਕ ਵੀ ਦੋ ਦੋ ਤਿੰਨ ਤਰੇਕੀਆਂ ਦੋ 25000 ਹਾਂਜੀ ਠੀਕ ਹੈ ਜੀ ਰੋਟ ਆਇਆ ਜਾਂਦਾ ਪਤਾ ਮੀਟਿੰਗ ਕਰੇਗਾ ਉਹਨੇ ਕਮੇਟੀ ਬਣਾਤੀ ਸੀ ਉਹਦੇ ਕੈਬਨਟ ਕਮੇਟੀ ਨੇ ਫਿਰ ਸਾਡੇ ਕਮੇਟੀ ਨੇ ਰਿਪੋਰਟ ਵੀ ਦੇ ਦਿੱਤੀ ਜਲ ਸਪਲਾਈ ਵਾਲੇ ਮੁੰਟੇ ਜਾਂ ਬਿਜਲੀ ਬੋਰਡ ਵਾਲੇ ਪੱਕੇ ਕਰ ਲਓ ਮੁੱਖ ਮੰਤਰੀ ਸਾਹਿਬ ਆਪੇ ਆਪਣਾ ਉਹਨੂੰ ਕੰਟਰੈਕਟ ਕਰ ਰਹੇ ਆ ਕਰ ਰਹੇ ਆ ਕਿ ਰਿਪੋਰਟ ਬਣੀ ਹੋਈ ਆ ਸਾਡੇ ਤੋਂ ਸੀਐਮ ਸਾਹਿਬ ਨਾਲ ਤਾਂ ਕਮੇਟੀ ਯਾਰ ਫਿਰ ਉਹੀ ਗੱਲ ਸਰ ਕਮੇਟੀ ਸਾਰੇ ਬੰਦੇ ਨੂੰ ਮੈਂ ਸੀਐਮ ਨਾਲ ਬਿਠਾ ਦਿੰਦਾ ਪਹਿਲਾਂ ਵਾਹੀ ਕੁਝ ਕਰਦੇ ਰਹੀ ਆਈ ਕੁਝ ਕਰਨਾ ਤੁਸੀਂ ਨਹੀਂ ਸਰ ਮੈਂ ਕਹਿੰਦਾ ਤੁਹਾਨੂੰ ਪਿਠਾਵਾਂਗੇ ਸਰ ਪਹਿਲਾਂ ਆਪਣੀ ਵਾਰੀ ਗਰਲਸਾਉਣਾ ਵੈਰੀ ਗਰਲਸਾਉਣਾ ਦੂਜੇ ਪਾਸੇ ਗਰਲਸਾਉਣਾ ਆ ਗੋੜੀਆਂ ਬੱਚਿਆਂ ਲੋਕਾਂ ਦੇ ਸਿਰ 'ਚ ਜੱਸ ਦੇ ਗੋਲੇ ਬੱਜਿਆ ਬੱਜੇ ਹਨ ਬੱਜੇ ਵੀ ਮਰੇ ਆਪਣੀ ਗਰਲਸਾਉਣਾ ਆਪ ਸੁਣਦਾ ਜੀ ਮਾਰਿਆ ਗੋਲੇ ਹੋਰ ਸੁਣਦਾ ਮੇਰੇ ਕੋਲ ਕੁੜੀਆਂ ਨੂੰ ਪੁਲਿਸ ਸਾਹਿਬ ਦੇ ਉੱਥੇ ਜਿੰਦੀ ਦੇ ਵਿੱਚ ਆ ਸੂਰਤ ਦੇ ਵਿੱਚ ਚੜਾ ਐਮਪੀ ਸੀਗਾ ਕਾਂਗਰਸ ਦਾ ਵੀ ਚੱਕ ਕੇ ਲੈ ਆ ਆਹ ਕਿਹੜਾ ਵੀਰ ਮੁੱਛਾ ਕਹਿੰਦੇ ਜੀ ਓ ਯਾਰ ਕੰਦ ਤਾਂ ਸੁਣ ਲੈ ਨਾ ਇੱਕ ਵਾਰ ਗੱਲ ਸੁਣੋ ਮੈਨੂੰ ਗੱਲ ਤਾਂ ਸੁਣ ਲੈ ਗੱਲ ਤਾਂ ਸੁਣ ਨਾ ਬੋਲੀ ਮੈਂ ਤੁਹਾਨੂੰ ਦੋ ਸੀਟ ਰੋਣੇ ਅਸੀਂ ਕਿਸੇ ਨੂੰ ਨਹੀਂ ਕਰ ਰਹਾ ਮੈਂ ਮੈਂ ਕਹਿ ਰਿਹਾ ਵੀ ਸਾਡੀ ਪੱਧਿਆਂ ਦੇ ਨਾਲ ਹੈ ਉਹਨਾਂ ਨੇ ਚੱਕ ਕੇ ਸਾਰੇ ਡੀਡਰਾਂ ਦਾ ਸ਼ੋਕ ਤੇ ਸਾਡੇ ਸਾਡੇ ਬੰਦ ਕੀਤੇ ਹੋਏ ਆ ਪੰਜਾਬ ਦੇ ਪੈਸੇ ਰੁਕੇ ਹੋਏ ਆ ਸੜਕਾਂ ਬਣਾਉਣੀਆਂ ਸੀ ਰੋਜ਼ਗਾਰ ਪੈਦਾ ਹੋਏਗਾ ਮੰਡੀਆਂ ਠੀਕ ਕਰਨੀਆਂ ਆਸਪਤਾਲ ਬਣਾਣੇ ਆ ਪਰਧੀਆਂ ਕਰਨੀਆਂ ਪਾਣੀ ਦਾ ਪ੍ਰਬੰਧ ਕਰਨਾ ਕੱਕਰ ਦੀ ਮੈਨੇਜਮੈਂਟ ਕਰਨੀ ਆ ਤੇ ਜਿੱਥੇ ਅਸੀਂ ਜਾ ਰਹੇ ਆ ਇਹ ਲੜਾਈ ਦੇ ਵਿੱਚ ਅਸੀਂ ਲੋਕ ਸਾਥ ਦਿਓ ਅੱਗੇ ਤੁਹਾਡੀ ਮਰਜ਼ੀ ਆ ਅਸੀਂ ਅਸੀਂ ਸਮਾਜ ਦਾ ਬੜਾ ਮਸਲਾ ਲੈ ਕੇ ਆਏ ਆ ਸਾਡੇ ਨਾਲ ਮੀਟਿੰਗ ਕਰਾਓਗੇ ਤਾਂ ਵਿਰੋਧ ਕਰਨਾ ਨਹੀਂ ਕਰਦਾ